ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਾਰੀਆਂ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਉਮੀਦਵਾਰ ਆ ਜਿਹੜੇ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਸਨ। ਤਰਨਜੀਤ ਸਿੰਘ ਸੰਧੂ ਬੀਜੇਪੀ ਵੱਲੋਂ, ਕੁਲਦੀਪ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ ਦੇ ਵੱਲੋਂ ਤੇ ਅਨਿਲ ਜੋਸ਼ੀ ਜੀ ਜਿਹੜੇ ਨੇ ਅਕਾਲੀ ਦਲ ਦੇ ਵੱਲੋਂ ਮੈਦਾਨ ਦੇ ਵਿੱਚ ਨੇ। ਤਾਂ ਜਿਹੜੀ ਵਾਰੀ ਸੀ ਕਾਂਗਰਸ ਦੀ, ਬੜੀ ਲੋਕਾਂ ਨੂੰ ਕਹਿ ਦਈਏ ਇੱਕ ਉਡੀਕ ਸੀ ਕਿ ਉਮੀਦਵਾਰ ਜਿਹੜਾ ਕੌਣ ਆ ਜਿਹੜਾ ਮੈਦਾਨ ਦੇ ਵਿੱਚ ਉਤਾਰਿਆ ਜਾਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਕੱਲ ਅੰਮ੍ਰਿਤਸਰ ਤੋਂ ਪਹਿਲਾਂ ਹੀ ਜਿਹੜੇ ਸੰਸਦ ਮੈਂਬਰ ਨੇ ਗੁਰਜੀਤ ਸਿੰਘ ਔਜਲਾ, ਉਹਨਾਂ ਨੂੰ ਹੀ ਫੇਰ ਦੁਬਾਰਾ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਅਨਾਉਂਸ ਕਰ ਦਿੱਤਾ ਗਿਆ। ਅੱਜ ਉਹ ਆਪਣੀ ਟਿਕਟ ਤੋਂ ਬਾਅਦ ਅੰਮ੍ਰਿਤਸਰ ਆ ਰਹੇ ਨੇ। ਤਾਂ ਹੁਣ ਇਸ ਵੇਲੇ ਰੇਲਵੇ ਸਟੇਸ਼ਨ ਦੇ ਉੱਪਰ ਤੁਸੀਂ ਇਕੱਠ ਦੇਖ ਸਕਦੇ ਹੋ, ਜਿਹੜੇ ਉਹਨਾਂ ਦੇ ਹਮਾਇਤੀ ਨੇ ਉਹ ਉਹਨਾਂ ਨੂੰ ਰਿਸੀਵ ਕਰਨ ਦੇ ਲਈ ਇਸ ਵੇਲੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਉੱਪਰ ਇਕੱਠੇ ਹੋਏ ਨੇ। ਬਹੁਤ ਸਾਰਾ ਇਕੱਠ ਜਿਹੜਾ ਤੁਸੀਂ ਰੇਲਵੇ ਸਟੇਸ਼ਨ ਦੇ ਉੱਪਰ ਦੇਖ ਸਕਦੇ ਹੋ। ਪਰਿਵਾਰਕ ਮੈਂਬਰ ਜਿਹੜੇ ਨੇ ਉਹ ਇਸ ਵੇਲੇ ਰੇਲਵੇ ਸਟੇਸ਼ਨ ਤੇ ਮੌਜੂਦ ਨੇ, ਕਿਉਂਕਿ ਗੁਰਜੀਤ ਸਿੰਘ ਔਜਲਾ ਜਿਹੜੇ ਨੇ ਬਾਏ ਟ੍ਰੇਨ ਅੰਮ੍ਰਿਤਸਰ ਪਹੁੰਚ ਰਹੇ ਨੇ ਟਿਕਟ ਮਿਲਣ ਤੋਂ ਬਾਅਦ। ਕੀ ਕਹਿਣਾ ਚਾਹੋਗੇ?
ਅ, ਮੈਂ ਸਭ ਤੋਂ ਪਹਿਲਾਂ ਤਾਂ ਹਾਈ ਕਮਾਂਡ ਦਾ ਧੰਨਵਾਦ ਕਰਦਾ, ਉਹਨਾਂ ਤੀਜੀ ਵਾਰ ਵਿਸ਼ਵਾਸ ਦਵਾਇਆ ਸਾਡੇ 'ਚ, ਐਂਡ ਬਹੁਤ ਜ਼ਿਆਦਾ ਧੰਨਵਾਦ ਹੈ ਅੰਮ੍ਰਿਤਸਰ ਵਾਸੀਆਂ ਦਾ, ਸਾਡੇ ਪਾਰਟੀ ਨੇਤਾ ਦਾ, ਸਾਡੇ ਪਾਰਟੀ ਵਰਕਰਾਂ ਦਾ, ਜਿਹੜੇ ਆਪਣੇ ਹਰਮਨ ਪਿਆਰੇ ਲੀਡਰ ਸਰਦਾਰ ਗੁਰਜੀਤ ਸਿੰਘ ਔਜਲਾ ਨੂੰ ਇੰਨਾ ਪਿਆਰ ਕਰਦੇ। ਤੁਸੀਂ ਦੇਖਿਆ ਠਾਠਾ ਮਾਰਦਾ ਇਕੱਠ ਆ, ਐਂਡ ਅਸੀਂ ਵਿਸ਼ਵਾਸ ਦਿਵਾਉਂਦੇ ਆ ਆਪਣੀ ਹਾਈ ਕਮਾਂਡ ਨੂੰ, ਅੰਮ੍ਰਿਤਸਰ ਵਾਸੀਆਂ ਨੂੰ, ਇਹ ਜਿੱਤ ਕੇ ਸੀਟ ਅਸੀਂ ਕਾਂਗਰਸ ਹਾਈ ਕਮਾਂਡ ਦੀ ਝੋਲੀ ਪਾਵਾਂਗੇ ਅਤੇ ਫਿਰਕੂ ਤਾਕਤਾਂ ਨੂੰ ਪਾਵਰ ਚੌਂਕ ਚੋਂ ਰੋਕਾਂਗੇ।
ਬੜੀ ਕਸ਼ਮਕਸ਼ ਬਣੀ ਹੋਈ ਸੀ ਇਸ ਸੀਟ ਨੂੰ ਲੈ ਕੇ। ਪਹਿਲਾਂ ਹੀ ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਜਿਹੜੇ ਨੇ ਉਤਾਰ ਦਿੱਤੇ ਸੀ ਨੇ। ਕਾਂਗਰਸ ਦਾ ਅਨਾਉਂਸ ਹੋਣਾ ਬਾਕੀ ਸੀ, ਗੁਰਜੀਤ ਸਿੰਘ ਔਜਲਾ ਨੂੰ ਫਿਰ ਦੁਬਾਰਾ ਮੈਦਾਨ ਦੇ ਵਿੱਚ ਉਤਾਰਿਆ ਗਿਆ। ਕਿੰਨੀਆਂ ਕੁ ਜਿਹੜੀਆਂ ਉਮੀਦਾਂ ਨੇ ਲੋਕਾਂ ਦੀਆਂ, ਉਹਨਾਂ ਤੇ ਖਰੇ ਉਤਰ ਸਕੋਗੇ?
ਇਹ ਕਸ਼ਮਕਸ਼ ਨਹੀਂ ਹੁੰਦੀ, ਇਹ ਇੱਕ ਪਾਰਟੀ ਦਾ ਇੱਕ ਡਿਸਪਲਿਨ ਆ, ਇੱਕ ਪਾਰਟੀ ਦਾ ਅਨੁਸ਼ਾਸਨ ਹੁੰਦਾ। ਆਪਾਂ ਜਦੋਂ ਵੇਖੋ ਕਾਂਗਰਸ ਪਾਰਟੀ ਦੀ ਬਿਊਟੀ ਆ, ਖੂਬਸੂਰਤੀ ਆ, ਉਹ ਸਾਰੇ ਬਲਾਕ ਪ੍ਰਧਾਨ, ਸਾਰੇ ਵਰਕਰ ਸਾਹਿਬਾਨ ਨੂੰ ਇਕੱਲੇ ਇਕੱਲੇ ਸੱਦ ਕੇ ਪੁੱਛਦੀ ਆ ਵੀ ਇਹਦੀਆਂ ਵਾਧੇ ਘਾਟੇ ਕੀ ਆ, ਕਿਹਨੂੰ ਟਿਕਟ ਦਿੱਤੀ ਜਾਣੀ ਚਾਹੀਦੀ ਆ, ਕੌਣ ਤੁਹਾਡਾ ਪਿਆਰਾ ਵਾ। ਸਾਡੀ ਪਾਰਟੀ ਦਾ ਅਨੁਸ਼ਾਸਨ ਹੈ, ਕਸ਼ਮਕਸ਼ ਕੋਈ ਨਹੀਂ ਆ। ਇਹ ਹੈਲਦੀ ਅਨੁਸ਼ਾਸਨ ਹੈ, ਹੋਣਾ ਚਾਹੀਦਾ। ਇਹ ਨਹੀਂ ਵੀ ਦੂਜੇ ਪਾਰਟੀ ਵਾਂਗੂ ਤੁਸੀਂ ਸਵੇਰੇ ਸੁੱਤੇ ਉੱਠੇ, ਤੁਹਾਨੂੰ ਪਤਾ ਹੀ ਨਹੀਂ ਵੀ ਕਿਹੜਾ ਕੈਂਡੀਡੇਟ ਆ ਗਿਆ, ਉਹਦਾ ਨਾਮ ਨਹੀਂ ਜਾਣਦੇ ਹੁੰਦੇ। ਤੁਸੀਂ ਦੇਖਿਆ ਹੋਣਾ ਪੈਰਾਸ਼ੂਟ ਰਾਹੀਂ ਕਿੱਦਾਂ ਕੈਂਡੀਡੇਟ ਆਉਂਦੇ। ਕਦੀ ਕਾਂਗਰਸ 'ਚ ਕਲਚਰ ਨਹੀਂ ਹੈਗਾ। ਜਾਣੇ ਪਛਾਣਿਆ ਚਿਹਰਾ, ਹਰਮਨ ਪਿਆਰਾ ਹਰਮਨ ਪਿਆਰਾ ਚਿਹਰਾ, ਇੱਕ ਕੰਮ ਕਰਕੇ ਦਿਖਾਉਣ ਵਾਲਾ ਚਿਹਰਾ ਜਿਹੜਾ ਲੋਕਾਂ ਨੇ ਵੇਖਿਆ ਵਾ। ਬਾਕੀ ਤਾਂ ਕਹਿੰਦੇ ਅਸੀਂ ਕਰਾਂਗੇ, ਇੱਥੇ ਹੈਗਾ ਵੀ ਕਰਕੇ ਵਿਖਾਇਆ ਤੇ ਹਮੇਸ਼ਾ ਇਦਾਂ ਹੀ ਚੱਲੂਗਾ। ਧੰਨਵਾਦ।
ਔਜਲਾ ਸਾਹਿਬ ਪਹਿਲਾਂ ਹੀ ਲੋਕਾਂ ਦੇ ਹਰਮਨ ਪਿਆਰੇ ਨੇ, ਲੋਕ ਬਹੁਤ ਸਾਰਾ ਵਿਸ਼ਵਾਸ ਕਰਦੇ ਨੇ, ਕਿ ਅੱਗੇ ਵੀ ਲੋਕ ਵਿਸ਼ਵਾਸ ਕਰ ਸਕਦੇ ਨੇ?
ਬਿਲਕੁਲ ਬਿਲਕੁਲ ਵਿਸ਼ਵਾਸ ਦੇਖੋ ਤੁਹਾਡੇ ਸਾਹਮਣੇ ਆ, ਕੁਝ ਲੁਕਿਆ ਨਹੀਂ ਹੈ ਨਾ। ਵੇਖੋ ਮਤਲਬ ਦਿਲ ਖੋਲ ਕੇ ਲੋਕਾਂ ਨੂੰ ਪਾਰਟੀ ਬਾਈ ਤੋਂ ਉੱਤੇ ਉੱਠ ਕੇ ਵੋਟ ਦਿੰਦੇ ਆ। ਕਿਉਂ ਦਿੰਦੇ ਆ? ਸ਼ਹਿਰ ਦੀ ਬਿਹਤਰੀ ਲਈ, ਆਪਣੇ ਅੰਮ੍ਰਿਤਸਰ ਨਗਰੀ ਦਾ ਵੇਖੋ, ਜਿਹਨੇ ਸੇਵਾ ਕੀਤੀ ਸੱਚੇ ਦਿਲ ਨਾਲ ਗੁਰੂ ਰਾਮਦਾਸ ਦੀ ਨਗਰੀ ਦੀ, ਉਹਦੀ ਕੋਈ ਘਾਟ ਥੋੜਾ ਵਾ। ਅਸੀਂ ਤੇ ਦੇ- ਪਹਿਲੇ ਦਿਨ ਤੋਂ ਹੀ ਜਿਹੜੀ ਡਿਊਟੀ ਸਾਨੂੰ ਮਿਲਦੀ ਆ, ਅਸੀਂ ਉਹਨੂੰ ਆਪਣਾ ਪਹਿਲੇ ਦਿਨ ਤੋਂ ਸ਼ੁਰੂ ਹੋ ਜਾਂਦੇ ਆ। ਇਹ ਨਹੀਂ ਆ ਵੀ ਉਹ ਸਦਾਬਹਾਰ ਸਦਾਬਹਾਰ ਲੀਡਰ, ਇਹ ਨਹੀਂ ਵੀ ਮੌਕਾ ਪ੍ਰਸਤ, ਅੱਜ ਵੋਟਾਂ ਆਈਆਂ ਤੇ ਤੁਸੀਂ ਲੋਕਾਂ ਕੋਲ ਚਲੇ ਜਾਓ। ਅਸੀਂ ਹਮੇਸ਼ਾ ਲੋਕਾਂ ਦੀ ਕਚਹਿਰੀ 'ਚ ਰਹੇ ਆ, ਲੋਕਾਂ ਨੂੰ ਪਤਾ, ਵਿਸ਼ਵਾਸ ਦਿਵਾਉਂਦੇ ਵੀ ਅਸੀਂ ਹਮੇਸ਼ਾ ਇਦਾਂ ਹੀ ਰਹਿਣਾ, ਹਮੇਸ਼ਾ ਤੁਹਾਡੇ ਵਿੱਚ ਰਹਿਣਾ, ਸੇਵਾ ਕਰਦੇ ਰਹਿਣਾ ਤੇ ਸਾਨੂੰ ਵਿਸ਼ਵਾਸ ਆ ਵੀ ਇਹ ਸੇਵਾ ਜਾਰੀ ਰਹੂਗੀ, ਜਿੱਤ ਦੇ ਰੂਪ 'ਚ ਵੀ ਜਾਰੀ ਰਹੂਗੀ ਐਂਡ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ।
ਆਮ ਆਦਮੀ ਪਾਰਟੀ ਨੂੰ ਕਿੱਦਾਂ ਦੇਖਦੇ?
ਆਮ ਆਦਮੀ ਪਾਰਟੀ ਦੇਖੋ, ਇੱਕ ਲੋਕਾਂ ਨੇ ਬਦਲ ਦੇ ਰੂਪ ਚੁਣਿਆ ਸੀ, ਪਰ ਉਹ ਬਦਲ ਤੋਂ ਬਦਲਾ ਜ਼ਿਆਦਾ ਉਹਨਾਂ 'ਚ, ਜ਼ਿਆਦਾ ਬਦਲੇਖੋਰੀ ਆ, ਕੋਈ ਬਦਲ ਨਹੀਂ ਆ। ਲੋਕਾਂ ਜਿਹੜੀਆਂ ਚੀਜ਼ਾਂ ਦੇਖੋ, ਕੋਈ ਵੀ ਪਾਰਟੀ ਮਾੜੀ ਨਹੀਂ ਹੁੰਦੀ। ਦੇਖੋ, ਹਰ ਇੱਕ ਦਾ ਆਪਣੇ ਆਪਣੇ ਵਿਚਾਰ ਹੁੰਦੇ ਆ, ਆਪਣੇ ਆਪਣੇ ਸੰਵਿਧਾਨ ਹੁੰਦੇ ਆ। ਗੱਲ ਤੇ ਲੀਡਰਾਂ ਦੀ, ਕੰਮ ਕਰਨ ਵਾਲਿਆਂ ਦੀ, ਜਿਹਨੇ ਪਾਰਟੀ ਦੀ ਅੱਗੇ ਲੈ ਕੇ ਜਾਣੀ ਆ ਵਿਚਾਰਧਾਰਾ, ਤੇ ਉਹ ਜਿਹੜੀ ਵਿਚਾਰਧਾਰਾ ਦੇ ਤੁਰੇ ਆ, ਤੁਹਾਨੂੰ ਪਤਾ ਉਹ ਬੜੀ ਬੁਰੀ ਤਰ੍ਹਾਂ ਰੇਲੋਂ ਲੀਹੋਂ ਲੇ- ਰੇਲ ਲੱਥ ਗਈ ਉਹਨਾਂ ਦੀ, ਤੇ ਉਹ ਤੇ ਆਪਸੀ ਫੁੱਟ ਦਾ ਸ਼ਿਕਾਰ ਆ। ਤੁਹਾਨੂੰ ਪਤਾ ਹੀ ਆ, ਲੋਕਾਂ ਨਾਲ ਝੂਠ ਬੋਲੇ, ਝੂਠੇ ਵਾਅਦੇ ਕੀਤੇ ਆ ਐਂਡ ਲੋਕਾਂ ਨੇ ਤੁਹਾਨੂੰ ਪਤਾ ਵੀ ਆਪਣਾ ਹਿਸਾਬ ਕਿਤਾਬ ਵੀ ਬੜੀ ਛੇਤੀ ਕਰਦੇ ਆ ਤੇ ਪੰਜਾਬੀਆਂ ਨੇ ਉਹਨਾਂ ਦਾ ਹਿਸਾਬ ਕਿਤਾਬ ਤੁਹਾਨੂੰ ਜਲਦੀ ਦਿਖਾ ਦੇਣਾ। ਧੰਨਵਾਦ।
ਮੇਰੇ ਪੂਰੇ ਦੇ ਪੂਰੇ ਜਿੰਨੇ ਪਾਰਟੀ ਵਰਕਰ ਨੇ ਇਸ ਵੇਲੇ ਗੁਰਜੀਤ ਸਿੰਘ ਔਜਲਾ ਦੀ ਉਡੀਕ ਦੇ ਵਿੱਚ ਨੇ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਕਾਂਗਰਸ ਦੇ ਵੱਲੋਂ ਗੁਰਜੀਤ ਸਿੰਘ ਔਜਲਾ ਨੂੰ ਫੇਰ ਦੁਬਾਰਾ ਮੈਦਾਨ ਦੇ ਵਿੱਚ ਉਤਾਰਿਆ ਗਿਆ, ਤਾਂ ਉਹਨਾਂ ਨੂੰ ਰਿਸੀਵ ਕਰਨ ਦੇ ਲਈ ਅੱਜ ਪੂਰੇ ਦਾ ਪੂਰਾ ਹਜੂਮ ਜਿਹੜਾ ਇਕੱਠ ਦੇ ਰੂਪ ਵਿੱਚ ਆ। ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਵੀ ਪਾਰਟੀ ਵਰਕਰ ਨੇ, ਚਾਹੇ ਉਹ ਨੇਤਾ ਹੋਣ ਚਾਹੇ ਆਮ ਜਿਹੜੇ ਵਰਕਰ ਹੋਣ, ਤਾਂ ਇਸ ਵੇਲੇ ਉਹਨਾਂ ਦੀ ਉਮੀਦ ਜਿਹੜੀ ਆ ਕਾਂਗਰਸ ਦੇ ਇਸ ਸ਼ੀਟ ਦੇ ਉੱਪਰ ਹੈ। ਇੱਕ ਵਾਰ ਫਿਰ ਜਿਹੜਾ ਪਾਰਟੀ ਦੇ ਵੱਲੋਂ ਵਿਸ਼ਵਾਸ ਆ ਗੁਰਜੀਤ ਸਿੰਘ ਔਜਲਾ ਦੇ ਉੱਪਰ ਜਤਾਇਆ ਗਿਆ, ਤਾਂ ਉਹਨਾਂ ਨੂੰ ਜਿਹੜੀ ਟਿਕਟ ਆ ਇੱਕ ਵਾਰ ਫਿਰ ਦੁਬਾਰਾ ਦੇ ਦਿੱਤੀ ਗਈ ਆ। ਅੰਮ੍ਰਿਤਸਰ ਦੀ ਸੇਵਾ ਦਾ ਮੌਕਾ ਫਿਰ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਮੈਂ ਤਾਂ ਬਹੁਤ ਖੁਸ਼ ਹਾਂ ਵੀ ਇੰਨਾ ਵਿਸ਼ਵਾਸ ਕੀਤਾ ਹਾਈ ਕਮਾਂਡ ਨੇ ਕਿ ਬੇਟੇ ਨੂੰ ਤੀਸਰੀ ਵਾਰ ਫਿਰ ਨਵਾਜਿਆ ਹੈ ਕਿ ਕਿ ਤੂੰ ਕਾਕੇ ਹੈਟ੍ਰਿਕ ਮਾਰ ਕੇ ਆ।
ਜਦੋਂ ਔਜਲਾ ਸਾਹਿਬ ਗਏ ਸੀਗੇ, ਤੁਹਾਨੂੰ ਕੁਝ ਮਾੜਾ ਮੋਟਾ ਸ਼ੱਕ ਸੀ ਕਿ ਇਸ ਵਾਰ ਟਿਕਟ ਮਿਲਣੀ ਆ ਜਾਂ ਨਹੀਂ, ਕਿਉਂਕਿ ਓਪੀ ਸੋਨੀ ਦਾ ਨਾਮ ਵੀ ਜਿਹੜਾ ਹੁਣ ਅੱਗੇ ਆ ਰਿਹਾ ਸੀਗਾ?
ਕੋਈ ਕਸ਼ਮਕਸ਼ ਨਹੀਂ ਸੀ, ਸਾਨੂੰ ਆਲਰੇਡੀ ਪਤਾ ਸੀ ਕਿ ਟਿਕਟ ਸਾਡੇ ਹੱਕ 'ਚ ਭੁਗਤਣੀ ਆ। ਬਾਕੀ ਬੇਟਾ ਹਰ ਇੱਕ ਦਾ ਹੱਕ ਆ ਕਿ ਉਹ ਚੋਣ ਵਾਸਤੇ ਟਿਕਟ ਮੰਗੇ, ਤੇ ਟਿਕਟ ਇੱਕ ਨੂੰ ਮਿਲਣੀ ਸੀ ਤੇ ਹੁਣ ਅਸੀਂ ਸਾਰੇ ਇਕੱਠੇ ਆ, ਸਾਡਾ ਕਿਸੇ ਨਾਲ ਕੋਈ ਵਿਰੋਧ ਨਹੀਂ ਹੈ।
ਬਹੁਤ ਸਾਰਾ ਵਿਸ਼ਵਾਸ ਅੰਮ੍ਰਿਤਸਰ ਦੇ ਲੋਕ ਔਜਲਾ ਸਾਹਿਬ ਤੇ ਕਰਦੇ ਨੇ, ਕਿ ਅੱਗੇ ਵੀ ਜਿਹੜਾ ਵਿਸ਼ਵਾਸ ਹੈ ਇਸੇ ਤਰ੍ਹਾਂ ਬਰਕਰਾਰ ਰਹੇਗਾ?
ਲੋਕਾਂ ਦੀ ਮੰਗ ਤੇ ਟਿਕਟ ਮਿਲੀ ਆ, ਸਾਡੀ ਮੰਗ ਤੇ ਟਿਕਟ ਨਹੀਂ ਮਿਲੀ। ਲੋਕਾਂ ਉਹਨਾਂ ਨੇ ਜਦੋਂ ਸਰਵੇ ਕੀਤਾ ਤੇ ਹਰ ਵਰਕਰ ਨੇ ਕਿਹਾ ਸੀ ਜੇ ਗੁਰਜੀਤ ਨੂੰ ਟਿਕਟ ਦਿੰਦੇ ਹੋ ਤੇ ਅਸੀਂ ਘਰਾਂ ਤੋਂ ਨਿਕਲਦੇ ਹਾਂ, ਤੇ ਜੇ ਤੁਸੀਂ ਕਿਸੇ ਹੋਰ ਨੂੰ ਟਿਕਟ ਦਿੰਦੇ ਹੋ ਤੇ ਫਿਰ ਅਸੀਂ ਘਰਾਂ ਚੋਂ ਨਹੀਂ ਨਿਕਲਾਂਗੇ, ਕਿਉਂਕਿ ਲੋਕਾਂ ਨੇ ਵਿਸ਼ਵਾਸ ਕੀਤਾ। ਇਹ ਟਿਕਟ ਲੋਕਾਂ ਨੇ ਦਵਾਈ ਹੈ, ਤੁਸੀਂ ਸਾਰਿਆਂ ਨੇ ਦਵਾਈ ਹੈ ਤੇ ਜਿਤਾਉਣਾ ਵੀ ਤੁਸੀਂ।
ਔਜਲਾ ਸਾਹਿਬ ਸਟੇਸ਼ਨ ਦੇ ਉੱਪਰ ਉਤਰ ਚੁੱਕੇ ਨੇ, ਆਪਣੀ ਸੀਟ ਛੱਡ ਚੁੱਕੇ ਨੇ, ਟ੍ਰੇਨ ਤੋਂ ਉਤਰ ਚੁੱਕੇ ਨੇ, ਲੋਕ ਰਿਸੀਵ ਕਰ ਰਹੇ ਨੇ, ਤੁਸੀਂ ਵੀ ਬਾਹਰ ਉਹਨਾਂ ਦੀ ਵੇਟ ਕਰ ਰਹੇ ਹੋ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਜੀ?
ਮੈਨੂੰ ਇੰਝ ਲੱਗਦਾ ਹੈ ਕਿ ਇਹ ਮੇਰੇ ਘਰ ਅੱਜ ਮੈਂ ਅੱਜ ਪੈਦਾ ਹੋਇਆ ਹੋਵੇ, ਇੰਨੀ ਖੁਸ਼ੀ ਆ ਤੇ ਟਿਕਟ ਲੈ ਕੇ ਆਇਆ ਹੈ। ਮੈਂ ਹਾਈ ਕਮਾਂਡ ਦਾ ਧੰਨਵਾਦ ਕਰਦੀ ਹਾਂ, ਅੰਮ੍ਰਿਤਸਰ ਦੇ ਸਾਰੇ ਹੀ ਅਹੁਦੇਦਾਰਾਂ ਦਾ ਧੰਨਵਾਦ ਕਰਦੀ ਹਾਂ, ਚਾਹੇ ਉਹ ਐਕਸ ਐਮ ਐਲ ਏ, ਚਾਹੇ ਹੁਣ ਦੇ ਐਮ ਐਲ ਏ ਮੌਜੂਦ, ਸਾਰੇ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦੀ ਕਿ ਉਹਨਾਂ ਦੇ ਸਹਿਯੋਗ ਕਰਕੇ ਹੀ ਸਾਨੂੰ ਟਿਕਟ ਮਿਲੀ।
ਬਹੁਤ ਵੱਡਾ ਇਕੱਠ ਜਿਹੜਾ ਇਸ ਵੇਲੇ ਰੇਲਵੇ ਸਟੇਸ਼ਨ ਦੇ ਉੱਪਰ ਆ, ਜਿਸ ਤਰ੍ਹਾਂ ਕਹਿ ਦਈਏ ਕਿ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਆ, ਦੇਖ ਕੇ ਮਨ ਦੇ ਵਿੱਚ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੁਣ?
ਬਹੁਤ ਵਧੀਆ ਹੁੰਦਾ ਹੈ। ਲੋਕਾਂ ਦਾ ਚਾਅ ਹੈ ਜਿਹੜਾ ਨਾ ਸਾਡੇ ਕੋਲੋਂ ਸਾਂਭਿਆ ਜਾਂਦਾ ਹੈ, ਨਾ ਤੁਹਾਡੇ ਕੋਲੋਂ ਸਾਂਭਿਆ ਜਾਂਦਾ। ਸਾਰੇ ਭੈਣ ਭਰਾ ਬਹੁਤ ਖੁਸ਼ ਆ। ਉਹਨਾਂ ਨੂੰ ਖੁਸ਼ੀ ਇਸ ਗੱਲ ਦੀ ਆ ਕਿ ਸਾਡੀ ਮੰਗ ਪੂਰੀ ਹੋਈ ਹੈ ਤੇ ਸਭ ਭੈਣ ਭਰਾਵਾਂ ਕਰਕੇ ਟਿਕਟ ਮਿਲੀ ਆ। ਅਸੀਂ ਨਿਮਾਣੇ ਜਿਹੇ ਬੰਦੇ ਆ, ਪਰਮਾਤਮਾ ਨੇ ਆਸ਼ੀਰਵਾਦ ਦਿੱਤਾ ਸਾਨੂੰ।
ਅਸੀਂ ਤੁਹਾਨੂੰ ਦੱਸ ਦਈਏ ਕਿ ਗੁਰਜੀਤ ਸਿੰਘ ਔਜਲਾ ਟਿਕਟ ਲੈਣ ਤੋਂ ਬਾਅਦ ਬਾਏ ਟ੍ਰੇਨ ਸਫ਼ਰ ਕਰਕੇ ਅੰਮ੍ਰਿਤਸਰ ਪਹੁੰਚ ਚੁੱਕੇ ਨੇ, ਤਾਂ ਇਸ ਵੇਲੇ ਉਹਨਾਂ ਦੀ ਐਂਟਰੀ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਉੱਪਰ ਹੋ ਚੁੱਕੀ ਆ। ਜਿਸ ਤਰ੍ਹਾਂ ਉਹਨਾਂ ਦੇ ਵਰਕਰ, ਉਹਨਾਂ ਦੇ ਸਹਿਯੋਗੀ ਸਵੇਰ ਤੋਂ ਉਹਨਾਂ ਦੀ ਵੇਟ ਕਰ ਰਹੇ ਸੀ, ਤਾਂ ਉਹਨਾਂ ਦੇ ਮਾਤਾ ਜੀ ਵੀ ਬੱਸ ਸਟੇਸ਼ਨ ਦੇ ਉਹਨਾਂ ਦੀ ਉਡੀਕ ਦੇ ਵਿੱਚ ਨੇ। ਤਾਂ ਹੁਣ ਥੋੜੀ ਹੀ ਦੇਰ ਦੇ ਵਿੱਚ ਗੁਰਜੀਤ ਸਿੰਘ ਔਜਲਾ ਜਿਹੜੇ ਨੇ ਉਹ ਸਟੇਸ਼ਨ ਤੋਂ ਬਾਹਰ ਆਉਣ ਵਾਲੇ ਨੇ। ਸਾਡੇ ਨਾਲ ਇਸ ਵੇਲੇ ਕਾਂਗਰਸ ਦੇ ਬਹੁਤ ਵਧੀਆ ਲੀਡਰ ਸੋਨੂ ਜੰਡਿਆਲਾ ਜੀ ਨੇ। ਗੁਰਜੀਤ ਸਿੰਘ ਔਜਲਾ ਦੇ ਉੱਪਰ ਪਾਰਟੀ ਦੇ ਵੱਲੋਂ ਵਿਸ਼ਵਾਸ ਜਤਾਇਆ ਗਿਆ ਜਿਹੜਾ, ਕੀ ਕਹਿਣਾ ਚਾਹੋਗੇ? ਬਹੁਤ ਵੱਡਾ ਇਕੱਠ ਇਸ ਵੇਲੇ ਰੇਲਵੇ ਸਟੇਸ਼ਨ ਤੇ ਹੈ।
ਵੇਖੋ, ਇਹ ਜਿਹੜੀ ਗੁਰੂ ਨਗਰੀ ਦੇ ਵਿੱਚ ਟਿਕਟ ਮਿਲੀ ਹੈ, ਗੁਰਜੀਤ ਸਿੰਘ ਔਜਲਾ ਨੂੰ ਨਹੀਂ, ਅੰਮ੍ਰਿਤਸਰ ਦੇ ਹਰ ਇੱਕ ਵੋਟਰ ਨੂੰ ਮਿਲੀ ਆ। ਔਜਲਾ ਸਾਹਿਬ ਇੱਕ ਨੇਕ ਦਿਲ ਇਨਸਾਨ ਤੇ ਜਿੱਥੇ ਹੈਗੇ ਆ ਔਰ ਪਾਰਟੀ ਬਾਜੀ ਤੋਂ ਉੱਠ ਕੇ ਕੰਮ ਕਰਦੇ ਨੇ। ਉਹਨਾਂ ਕਦੀ ਕਿਸੇ ਨੂੰ ਇਹ ਨਹੀਂ ਪੁੱਛਿਆ ਉਹ ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ, ਔਰ ਹਰ ਕਿਸੇ ਨੂੰ ਆਪਣੇ ਨਾਲ ਲੈ ਕੇ ਚੱਲਦੇ ਨੇ। ਔਰ ਜਿਹੜੀ ਵੀ ਕੋਈ ਗੱਲ ਮੁੱਦਾ ਹੁੰਦਾ ਪੰਜਾਬ ਦਾ, ਉਹਨੂੰ ਪਹਿਲ ਦੀ ਆਧਾਰ ਤੇ ਪਾਰਲੀਮੈਂਟ ਵਿੱਚ ਚੁੱਕਦੇ ਨੇ। ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਮਸਲਾ ਚੁੱਕਣ ਵਾਲੇ ਪਹਿਲੇ ਸਿੱਖ ਨੇ ਗੁਰਜੀਤ ਸਿੰਘ ਔਜਲਾ, ਬੰਦੀ ਸਿੰਘਾਂ ਦੇ ਮਸਲਾ ਚੁੱਕਣ ਵਾਲੇ, ਡੇਢ ਸਾਲ ਕਿਸਾਨੀ ਅੰਦੋਲਨ ਦੌਰਾਨ ਗੁਰਜੀਤ ਸਿੰਘ ਔਜਲਾ ਪਾਰਲੀਮੈਂਟ ਦੇ ਬਾਹਰ ਉੱਥੇ ਬੈਠੇ ਰਹੇ ਧਰਨੇ ਤੇ। ਹੁਣ ਜਦੋਂ ਆ ਗੱਲ ਆਈ ਉੱਥੇ ਸ਼ਹਾਦਤ ਦੀ, ਤੇ ਉਹ ਗੁਰੂ ਨਗਰੀ ਦਾ ਜਿਹੜਾ ਪਾਣੀ ਸੀਗਾ ਉਹਦੇ ਅੰਦਰ ਜੋਸ਼ ਵੇਖੋ ਕਿੰਨਾ ਵਾ ਵੀ ਇਹਨਾਂ ਨੇ ਆਪਣੀ ਜਾਨ ਜੋਖਮ ਚ ਪਾ ਕੇ ਪਾਰਲੀਮੈਂਟ ਵਿੱਚ ਬੰਬ ਫੜ ਲਿਆ। ਤੇ ਅੱਜ ਜਿਹੜੀ ਇਹ ਔਜਲਾ ਸਾਹਿਬ ਦੀ ਕਮਾਈ ਤੁਸੀਂ ਵੇਖ ਰਹੇ ਹੋ, ਇਹ ਕਮਾਈ ਕਰਮਾਂ ਭਾਗਾਂ ਨਾਲ ਮਿਲਦੀ ਆ। ਚੰਗਾ ਹੁੰਦਾ ਸੀ ਕਮਾਉਣ ਲਈ ਮਰਨਾ ਪੈਂਦਾ, ਪਰ ਜਿੰਦੇ ਇਨਸਾਨ ਨੂੰ ਬਹੁਤ ਘੱਟ ਲੀਡਰ ਹੁੰਦੇ ਜਿਨ੍ਹਾਂ ਨੂੰ ਚੰਗਾ ਕਿਹਾ ਜਾਂਦਾ, ਪਰ ਅੱਜ ਜਿੱਧਰ ਵੀ ਵੇਖੋ ਵਾਹ ਵਾਹ ਹੋਣ ਡਈ ਆ। ਔਰ ਔਜਲਾ ਸਾਹਿਬ ਦਾ ਇੱਥੇ ਕੋਈ ਮੁਕਾਬਲਾ ਹੈਗਾ ਹੀ ਨਹੀਂ ਆ। ਦੋ ਲੱਖ ਤੋਂ ਵੱਧ ਲੀਡ ਦੇ ਨਾਲ ਅਸੀਂ ਜਿੱਤਾਂਗੇ। ਇਹ ਖੁਸ਼ੀ ਦਾ ਜਿਹੜਾ ਤੁਸੀਂ ਜਸ਼ਨ ਵੇਖ ਰਹੇ ਜੇ, ਇਹ ਆਪਾਂ ਫੇਰ ਇਲੈਕਸ਼ਨ ਤੋਂ ਬਾਅਦ ਜਦੋਂ ਰਿਜ਼ਲਟ ਆਉਣਾ ਉਦੋਂ ਵੀ ਮਨਾਵਾਂਗੇ, ਸਾਰੇ ਰਲ ਕੇ ਮਨਾਵਾਂਗੇ। ਜਿੰਨਾ ਵਿਕਾਸ ਕਾਰਜ ਜਿਹੜਾ ਔਜਲਾ ਸਾਹਿਬ ਨੇ ਕਰਾਇਆ ਵਾ, ਜਿੰਨੇ ਪੰਜਾਬ ਦੇ ਮੁੱਦੇ ਉੱਥੇ ਚੁੱਕੇ, ਜਿੰਨੇ ਹੱਲ ਕਰਾਏ, ਜਿੰਨੇ ਲਿੰਕ ਰੋਡ ਵੇਖ ਰਹੇ ਔਜਲਾ ਸਾਹਿਬ ਨੇ ਲਿਆਂਦੇ, ਜਿਹੜੀ ਆ ਤਰਨਤਾਰਨ ਤੋਂ ਸੜਕ ਆਉਂਦੀ ਆ ਬਾਬਾ ਦੀਪ ਸਿੰਘ ਇੱਧਰ, ਉਹ ਜਿਹੜੀ ਸੜਕ ਆ ਫੋਰ ਲਾਈਨ ਇਹਨਾਂ ਪਾਸ ਕਰਾਈ। ਜਿਹੜਾ ਤੁਸੀਂ ਅਜਨਾਲੇ ਨੂੰ ਜਾਂਦੇ ਜੇ ਕਰਤਾਰਪੁਰ ਸਾਹਿਬ ਤੱਕ ਫੋਰ ਲਾਈਨ ਪਾਸ ਕਰਾਈ, ਕਿੰਨੇ ਫਲਾਈਓਵਰ ਬਣ ਰਹੇ ਆ, ਇਹ ਔਜਲਾ ਸਾਹਿਬ ਦੀ ਦੇਣ ਆ। ਜੇ ਅੱਜ ਤੁਸੀਂ ਇੱਥੇ ਵੇਖੋ ਸੁਲਤਾਨਵਿੰਡ ਤੋਂ ਜਦੋਂ ਆਈਦਾ ਵਾ, ਪਚਾਨਵੇਂ ਲੱਖ ਰੁਪਏ ਦਾ ਟਰੈਕ ਜਿਹੜਾ ਬਣਾ ਰਿਹਾ ਸੈਰ ਕਰਨ ਲਈ। ਇਹੋ ਜਿਹੇ ਬਹੁਤ ਸਾਰੇ ਕੰਮ ਕੀਤੇ, ਕਰੋੜਾਂ ਦੇ ਪ੍ਰੋਜੈਕਟ ਸ਼ਹਿਰ ਨੂੰ ਲਿਆ ਕੇ ਦਿੱਤੇ ਆ, ਬੰਦੇ ਭਾਰਤ ਟ੍ਰੇਨ ਵਰਗੇ ਕੰਮ ਦਿੱਤੇ ਆ, ਕਿੰਨੀਆਂ ਫਲਾਈਟਾਂ ਇੱਧਰ ਨੂੰ ਚਲਾਈਆਂ ਵਾ ਵਿਦੇਸ਼ਾਂ ਨੂੰ। ਜੇ ਮੈਂ ਕੰਮ ਗਿਣਾਉਣ ਲੱਗਾ ਤੇ ਔਜਲਾ ਸਾਹਿਬ ਨੇ ਕੰਮਾਂ ਦਾ ਤੇ ਰਿਕਾਰਡ ਹੀ ਤੋੜਤਾ, ਕਿਉਂਕਿ ਉਹ ਬੰਦਾ ਨਾ ਗੁਰੂ ਨਗਰੀ ਨੂੰ ਸਮਰਪਿਤ ਹੈ, ਜਿੱਦਾਂ ਦੀ ਨਗਰੀ ਉੱਦਾਂ ਦਾ ਕੈਂਡੀਡੇਟ। ਔਰ ਕਾਂਗਰਸ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜਿਨ੍ਹਾਂ ਨੇ ਇੱਕ ਜੇਤੂ ਉਮੀਦਵਾਰ ਨੂੰ ਉਤਾਰ ਕੇ ਤੇ ਭਾਜੜਾਂ ਪਾਤੀਆਂ ਵਿਰੋਧੀਆਂ ਨੂੰ। ਜਿੱਦਣ ਦਾ ਔਜਲਾ ਸਾਹਿਬ ਦੀ ਟਿਕਟ ਅਨਾਉਂਸ ਹੋਈ ਆ ਨਾ, ਵਰਕਰਾਂ ਦੇ ਵਿੱਚ ਜੋਸ਼ ਭਰ ਗਿਆ ਕਾਂਗਰਸ ਦਿਆਂ 'ਚ, ਤੇ ਅੱਜ ਤੁਸੀਂ ਵੇਖ ਲਓ ਕਿੰਨੇ ਜੋਸ਼ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਤੇ ਹੁਣ ਗੁਰੂ ਸਾਹਿਬ ਨੇ ਕਿਰਪਾ ਕੀਤੀ ਤੇ ਵੱਡੀ ਲੀਡ ਦੇ ਨਾਲ ਅਸੀਂ ਦੋ ਲੱਖ ਤੋਂ ਵੱਧ ਵੱਡੀ ਲੀਡ ਨਾਲ ਜਿੱਤ ਕੇ ਜਿਹੜਾ ਵਾ ਪਾਰਲੀਮੈਂਟ ਵਿੱਚ ਭੇਜਾਂਗੇ ਔਰ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ, ਕਿਉਂਕਿ ਸਾਡੇ ਪ੍ਰਧਾਨ ਜੀ ਰਾਜਾ ਵੜਿੰਗ ਜੀ ਦੀ ਅਗਵਾਈ ਵਿੱਚ ਜਿਹੜੀ ਪੰਜਾਬ 'ਚ ਚੋਣ ਹੋ ਰਹੀ ਬਾਜਵਾ ਸਾਹਿਬ ਦੀ, ਔਰ ਉਹ ਖੁਦ ਬੜੇ ਜੁਝਾਰੂ, ਸਾਡੇ ਪ੍ਰਧਾਨ ਬੜੇ ਜੁਝਾਰੂ, ਸਾਡੇ ਵਰਕਰ ਉਸ ਤੋਂ ਜ਼ਿਆਦਾ ਜੁਝਾਰੂ ਨੇ। ਤੇ ਇਹ ਵਰਕਰਾਂ ਦਾ ਜੋਸ਼ ਤੁਸੀਂ ਵੇਖ ਲਓ, ਇਹ ਜੋਸ਼ ਜਿਹੜਾ ਵਾ ਇਹ ਬਹੁਤ ਜ਼ਿਆਦਾ ਜੋਸ਼ ਭਰਿਆ ਔਰ ਵੱਡੀ ਲੀਡ ਨਾਲ ਜਿੱਤਾਂਗੇ। ਧੰਨਵਾਦ ਭਾਈ।
ਅਸੀਂ ਤੁਹਾਨੂੰ ਦੱਸ ਦਈਏ, ਗੁਰਜੀਤ ਸਿੰਘ ਔਜਲਾ ਇਸ ਵੇਲੇ ਬਾਹਰ ਆ ਰਹੇ ਨੇ ਸਟੇਸ਼ਨ ਤੋਂ ਆਪਣੀ ਗੱਡੀ ਦੇ ਵੱਲ। ਉਹਨਾਂ ਦੇ ਮਾਤਾ ਦੇ ਨਾਲ ਪਹਿਲਾਂ ਗੱਲਬਾਤ ਕੀਤੀ ਸੀ, ਉਹਨਾਂ ਦੇ ਜਿਹੜੇ ਵਰਕਰ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਆ। ਹੁਣ ਗੁਰਜੀਤ ਸਿੰਘ ਔਜਲਾ ਜਿਹੜੇ ਨੇ ਰੇਲਵੇ ਸਟੇਸ਼ਨ ਤੋਂ ਬਾਹਰ ਆ ਰਹੇ ਨੇ ਔਰ ਤੁਹਾਨੂੰ ਦੱਸ ਦਈਏ, ਤੀਸਰੀ ਵਾਰ ਫਿਰ ਪਾਰਟੀ ਦੇ ਵੱਲੋਂ ਜਿਹੜਾ ਵਿਸ਼ਵਾਸ ਆ ਉਹ ਗੁਰਜੀਤ ਸਿੰਘ ਔਜਲਾ ਦੇ ਉੱਪਰ ਜਤਾਇਆ ਗਿਆ। ਉਹਨਾਂ ਨੂੰ ਟਿਕਟ ਦੇ ਨਾਲ ਫਿਰ ਨਵਾਜਿਆ ਗਿਆ। ਜਿਸ ਤਰ੍ਹਾਂ ਪਹਿਲਾਂ ਹੀ ਸਾਰੀਆਂ ਪਾਰਟੀਆਂ ਨੇ ਆਪਣੀਆਂ ਟਿਕਟਾਂ ਜਿਹੜੀਆਂ ਉਹ ਆਪਣੇ ਆਪਣੇ ਕੈਂਡੀਡੇਟਸ ਨੂੰ ਸੌਂਪ ਦਿੱਤੀਆਂ ਸੀ, ਤਾਂ ਐਲਾਨ ਹੋਣਾ ਬਾਕੀ ਸੀ ਸਿਰਫ ਕਾਂਗਰਸ ਦਾ, ਤਾਂ ਉਹ ਵੀ ਕੱਲ ਜਿਹੜਾ ਕਾਂਗਰਸ ਦੀ ਟਿਕਟ ਆ ਗੁਰਜੀਤ ਸਿੰਘ ਔਜਲਾ ਦੀ ਝੋਲੀ ਦੇ ਵਿੱਚ ਪੈ ਚੁੱਕੀ ਆ। ਇਸ ਵੇਲੇ ਤਸਕੀ ਤਸਵੀਰਾਂ ਤੁਸੀਂ ਰੇਲਵੇ ਸਟੇਸ਼ਨ ਦੇ ਬਾਹਰ ਦੇਖ ਸਕਦੇ ਹੋ। ਗੁਰਜੀਤ ਸਿੰਘ ਔਜਲਾ ਜਿਹੜੇ ਨੇ ਉਹ ਅੰਮ੍ਰਿਤਸਰ ਪਹੁੰਚ ਚੁੱਕੇ ਨੇ, ਤਾਂ ਲੋਕਾਂ ਦਾ ਇਕੱਠ ਤੁਸੀਂ ਦੇਖ ਸਕਦੇ ਹੋ, ਜਿਹੜੇ ਉਹਨਾਂ ਨੂੰ ਚਾਹਣ ਵਾਲੇ ਨੇ, ਪਾਰਟੀ ਵਰਕਰ ਨੇ, ਸਾਰੇ ਉਹਨਾਂ ਦੀ ਉਡੀਕ ਦੇ ਵਿੱਚ ਸੀ। ਤਾਂ ਹੁਣ ਗੁਰਜੀਤ ਸਿੰਘ ਔਜਲਾ ਇਸ ਵੇਲੇ ਰੇਲਵੇ ਸਟੇਸ਼ਨ ਤੋਂ ਬਾਹਰ ਆ ਚੁੱਕੇ ਨੇ। ਪਹਿਲਾਂ ਆਪਣੀ ਮਾਂ ਦੇ ਕੋਲੋਂ ਜਿਹੜਾ ਆਸ਼ੀਰਵਾਦ ਜਿਹੜਾ ਲਿਆ ਗਿਆ, ਤਾਂ ਹੁਣ ਗੱਡੀ ਦੇ ਵਿੱਚ ਸਵਾਰ ਨੇ, ਵਿਕਟਰੀ ਚਿੰਨ੍ਹ ਬਣਾਏ ਜਾ ਰਹੇ ਨੇ ਔਰ ਦਾਅਵਾ ਕੀਤਾ ਜਾ ਰਿਹਾ।
ਲਾ ਲੈਂਦੇ, ਲਾ ਲੈਂਦੇ।
ਔਜਲਾ ਸਾਹਿਬ, ਤੀਜੀ ਵਾਰ ਪਾਰਟੀ ਨੇ ਤੁਹਾਡੇ ਤੇ ਵਿਸ਼ਵਾਸ ਦਿਵਾਇਆ, ਕੀ ਕਹੋਗੇ?
ਮੈਂ ਗੁਰੂ ਰਾਮਦਾਸ ਜੀ ਦੇ ਸ਼ੁਕਰੀਆ ਅਦਾ ਕਰਦਾ, ਇਸ ਪਵਿੱਤਰ ਸ਼ਹਿਰ ਦੇ ਸਰੋਵਰਾਂ ਦਾ, ਪਵਿੱਤਰ ਸਥਾਨਾਂ ਦਾ, ਭਗਵਾਨ ਬਾਲਮੀਕ ਤੀਰਥ, ਸ਼੍ਰੀ ਦੁਰਗਿਆਣਾ ਤੀਰਥ ਔਰ ਅਨੇਕਾਂ ਕ੍ਰਿਸਚਨ ਭਾਈਚਾਰੇ ਦੇ ਜਿੱਥੇ ਦੁਆਵਾਂ ਹੁੰਦੀਆਂ ਨੇ, ਉਹਨਾਂ ਦਾ ਸਭਨਾਂ ਦਾ ਧੰਨਵਾਦ ਹੈ ਸ਼ਹਿਰ ਦੇ ਵਾਸੀਆਂ ਦਾ, ਔਰ ਸਾਡੀ ਸਮੁੱਚੀ ਹਾਈ ਕਮਾਂਡ ਦਾ ਧੰਨਵਾਦ, ਸਾਡੀ ਸਮੁੱਚੀ ਪੰਜਾਬ ਪ੍ਰਦੇਸ਼ ਕਾਂਗਰਸ ਦਾ ਧੰਨਵਾਦ, ਰਾਜਾ ਵੜਿੰਗ ਜੀ ਦਾ, ਪ੍ਰਤਾਪ ਬਾਜਵਾ ਜੀ ਦਾ, ਦਵਿੰਦਰ ਜਾਦਵ ਜਿਹੜੇ ਇੰਚਾਰਜ ਨੇ, ਔਰ ਇਹ ਸ਼ਹਿਰ ਦੇ ਲੀਡਰਾਂ ਦਾ ਧੰਨਵਾਦ ਔਰ ਵਰਕਰਾਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਟਿਕਟ ਲਈ। ਮੈਨੂੰ ਨਹੀਂ ਮਿਲੀ, ਇਹਨਾਂ ਨੂੰ ਮਿਲੀ ਹੈ। ਅੱਜ ਉਹਦੀ ਖੁਸ਼ੀ ਹੈ ਲੋਕਾਂ ਦੇ ਵਿੱਚ।
ਤੀਸਰੀ ਵਾਰ ਫੇਰ ਕਾਂਗਰਸ ਦੇ ਵੱਲੋਂ ਗੁਰਜੀਤ ਸਿੰਘ ਔਜਲਾ ਨੂੰ ਟਿਕਟ ਦਿੱਤੀ ਗਈ ਆ, ਤਾਂ ਉਹ ਸਫ਼ਰ ਕਰਕੇ ਰੇਲ ਦੇ ਰਾਹੀਂ ਅੰਮ੍ਰਿਤਸਰ ਪਹੁੰਚੇ ਨੇ। ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ, ਬਹੁਤ ਵੱਡਾ ਇਕੱਠ ਜਿਹੜਾ ਉਹ ਰੇਲਵੇ ਸਟੇਸ਼ਨ ਤੇ ਇਕੱਠਾ ਸੀਗਾ। ਤਾਂ ਗੁਰਜੀਤ ਸਿੰਘ ਔਜਲਾ ਜਿਹੜੇ ਨੇ ਰੇਲਵੇ ਸਟੇਸ਼ਨ ਤੋਂ ਇਸ ਵੇਲੇ ਆਪਣੇ ਘਰ ਨੂੰ ਰਵਾਨਾ ਹੋ ਰਹੇ ਨੇ। ਲੋਕਾਂ ਦੇ ਵੱਲੋਂ ਸਰਪਾਓ ਦੇ ਕੇ, ਫੁੱਲ ਮਾਲਾ ਪਹਿਲਾ ਕੇ ਔਰ ਫੁੱਲ ਸੁੱਟ ਕੇ ਜਿਹੜਾ ਉਹਨਾਂ ਦਾ ਸਵਾਗਤ ਕੀਤਾ ਗਿਆ। ਗੁਰਜੀਤ ਸਿੰਘ ਔਜਲਾ ਇਸ ਵੇਲੇ ਤੁਸੀਂ ਦੇਖ ਰਹੇ ਹੋ ਆਪਣੀ ਗੱਡੀ ਦੇ ਵਿੱਚ ਨੇ ਔਰ ਇਸ ਵੇਲੇ ਆਪਣੇ ਘਰ ਨੂੰ ਜਿਹੜਾ ਉਹ ਜਾ ਰਹੇ ਨੇ। ਪਾਰਟੀ ਦੇ ਵਿੱਚ ਬਹੁਤ ਹੀ ਜਿਹੜੀ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲਦੀ ਆ। ਤਾਂ ਗੁਰਜੀਤ ਸਿੰਘ ਔਜਲਾ ਵੱਲੋਂ ਕਲੀਅਰ ਕਰ ਦਿੱਤਾ ਗਿਆ ਕਿ ਲੋਕਾਂ ਦਾ ਜਿਹੜਾ ਵਿਸ਼ਵਾਸ ਆ ਉਸ ਨੂੰ ਤੋੜਿਆ ਨਹੀਂ ਜਾਏਗਾ ਔਰ ਜਿਸ ਤਰ੍ਹਾਂ ਪਹਿਲਾਂ ਗੁਰੂ ਨਗਰੀ ਦੀ ਸੇਵਾ ਕੀਤੀ ਆ, ਉਸੇ ਤਰ੍ਹਾਂ ਅੱਗੇ ਵੀ ਗੁਰੂ ਨਗਰੀ ਦੀ ਸੇਵਾ ਉਹ ਕੀਤੀ ਜਾਊਗੀ। ਤੁਸੀਂ ਦੇਖਦੇ ਰਹੋ N T V Punjab Himachal Haryana. Cameraman Sonu Khankot ਦੇ ਨਾਲ ਕਸ਼ਮੀਰ ਸਿੰਘ ਗਿੱਲ।